ਨਮਸਕਾਰ। ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਪੀ ਏ you employees union ਵੱਲੋਂ ਰੈਲੀ ਅਤੇ ਧਰਨੇ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਯੂਨੀਅਨ ਅਤੇ ਉੱਥੋਂ ਦੀ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਪੀ ਏ ਯੂ ਨੂੰ ਪੁਲਿਸ ਛਾਉਣੀ ਦੇ ਵਿੱਚ ਬਦਲਣ ਸਿੱਟੇ ਵਜੋਂ ਟਕਰਾਅ ਵੱਧਦਾ ਹੋਇਆ ਨਜ਼ਰ ਆਇਆ। ਪਰ ਇਸ ਤੇ ਉਸ ਵੇਲੇ ਨਤੀਜਾ ਇਹ ਨਿਕਲਿਆ ਕਿ ਜਿਹੜੇ ਮੁਲਾਜ਼ਮ ਨੂੰ ਮੁਅੱਤਲ ਕੀਤਾ ਗਿਆ ਸੀ, ਉਸ ਨੂੰ ਬਹਾਲ ਕਰ ਦਿੱਤਾ ਗਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ, ਪੇਸ਼ ਕਰਦਾ ਪ੍ਰਦੀਪ ਸ਼ਰਮਾ, ਰੈਕਟਰ ਕਥੂਰੀਆ, ਨਵਾਂ ਜ਼ਮਾਨਾ ਟੀਵੀ ਵਾਸਤੇ ਲੁਧਿਆਣਾ ਤੋਂ।
ਪਾਰਟੀ ਦਾ ਇੱਕ ਛੋਟਾ ਜਿਹਾ ਕਾਰਕੁਨ ਹੈ। ਜਿਵੇਂ ਸਰ ਪ੍ਰਗਟ ਸਿੰਘ ਉਹਨਾਂ ਨੇ ਵੀ ਦੱਸਿਆ ਕਿ ਪਾਰਕਿੰਗ ਕਰਕੇ ਥੋੜ੍ਹਾ ਜਿਹਾ ਝਗੜਾ ਹੋਇਆ। ਉਹ ਝਗੜਾ ਵੀ ਇੱਥੇ ਯੂਨੀਅਨ ਦਫ਼ਤਰ ਬੈਠ ਕੇ ਹੀ ਸੋਲਵ ਹੋ ਗਿਆ ਸੀ, ਲੇਕਿਨ ਉਹ ਤੋਂ ਬਾਅਦ 'ਚ ਫਿਰ ਉਹ ਆਪਣੀ ਪਾਵਰ ਦਿਖਾਉਣ ਦੇ ਮਾਮਲੇ 'ਚ ਵੀ ਅਸੀਂ ਸਾਡੀ ਪਾਰਟੀ ਬਹੁਤ ਵੱਡੀ ਹੈ, ਮੈਂ ਬਹੁਤ ਸ਼ਕਤੀਸ਼ਾਲੀ ਬੰਦਾ, ਉਹ ਬੰਦੇ ਨੂੰ ਉਹਨਾਂ ਨੇ ਸਸਪੈਂਡ ਵੀ ਕਰਾਤਾ, ਥਾਣੇ ਵੀ ਫੜਾਤਾ, ਸਾਰਾ ਕੁਝ ਕੀਤਾ।
ਤੁਹਾਡੇ ਇੰਪਲਾਈ ਨੂੰ?
ਇੰਪਲਾਈ ਨੂੰ। ਤੇ ਉਹਦੀ ਰਿਟਾਇਰਮੈਂਟ 'ਚ ਵੀ ਤਿੰਨ ਮਹੀਨੇ ਰਹਿੰਦੇ ਆ, ਤੇ ਜੁਲਾਈ 'ਚ ਰਿਟਾਇਰ ਹੋ ਜਾਣਾ ਉਹਨੇ।
ਤੇ ਇਸ ਗੱਲ ਦੇ ਪ੍ਰਤੀ ਵੀ ਯੂਨੀਅਨ ਨੇ, ਯੂਨੀਅਨ ਸਾਡੀ ਜਿਹੜੀ ਇੱਕ ਸਟੈਚੂਰੀ ਬੋਡੀ ਹੈ, ਸਾਡੇ ਇੱਥੇ ਇਲੈਕਸ਼ਨ ਹੁੰਦੇ ਨੇ, ਇਲੈਕਸ਼ਨਾਂ ਚੁਣੇ ਜਾਂਦੇ ਨੇ, ਜਿਵੇਂ ਐਮਐਲਏ ਚੁਣੇ ਜਾਂਦੇ ਨੇ, ਇੱਥੇ ਕਾਉਂਸਲਰ ਚੁਣੇ ਜਾਂਦੇ, ਪਿੰਡਾਂ ਦੇ ਸਰਪੰਚ ਚੁਣੇ ਜਾਂਦੇ ਨੇ, ਇਸੇ ਤਰ੍ਹਾਂ ਇੱਥੇ ਯੂਨੀਅਨ ਦੀ ਲੀਡਰਸ਼ਿਪ ਵੀ ਚੁਣੀ ਜਾਂਦੀ ਹੈ ਸਟੈਚੂਰੀ ਬਾਡੀ ਹੋਣ ਕਰਕੇ। ਤੇ ਯੂਨੀਅਨ ਨੇ ਇਹ ਪ੍ਰੋਟੈਸਟ ਕੀਤਾ ਵੀ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਠੀਕ ਨਹੀਂ ਹੋ ਰਿਹਾ, ਜਦੋਂ ਅਸੀਂ ਝਗੜਾ ਹੀ ਨਿਬੇੜਤਾ ਫਿਰ ਤੁਸੀਂ ਕਿਉਂ ਕਰਦੇ ਹੋ?
ਹੂੰ
ਉਸ ਗੱਲ ਨੂੰ ਲੈ ਕੇ ਤੇ ਉਹਨਾਂ ਨੇ, ਯੂਨੀਅਨ ਨੇ ਕਿਹਾ ਵੀ ਜੇ ਤੁਸੀਂ ਮਸਲਾ ਨਹੀਂ ਸੋਲਵ ਕਰੋਗੇ, ਅਸੀਂ ਮੰਗਲਵਾਰ ਨੂੰ ਸਵੇਰੇ, ਉਹਨਾਂ ਨੂੰ ਟਾਈਮ ਦਿੱਤਾ ਦੋ ਦਿਨ ਦਾ, ਤਿੰਨ ਦਿਨ ਦਾ, ਮੰਗਲਵਾਰ ਨੂੰ ਸਵੇਰੇ ਅਸੀਂ ਇੱਥੇ ਆਪਣੀ ਰੈਲੀ ਕਰਕੇ ਆਪਣਾ ਪ੍ਰੋਟੈਸਟ ਜ਼ਾਹਰ ਕਰਾਂਗੇ।
ਹੂੰ ਹੂੰ
ਉੱਨੀ ਸੌ ਬਾਹਠ ਦੀ ਯੂਨੀਵਰਸਿਟੀ ਬਣੀ ਹੈ, ਅੱਜ ਦੋ ਹਜ਼ਾਰ ਪੱਚੀ ਆ ਗਿਆ। ਬਹੁਤ ਸਾਰੇ ਪ੍ਰੋਟੈਸਟ ਅਸੀਂ ਇੱਥੇ ਕਰਦੇ ਰਹੇ ਹਾਂ। ਹਾਂਜੀ, ਮੈਂ ਵੀ ਪ੍ਰਧਾਨ ਰਿਹਾ, ਤਰੇਹਠ ਦਿਨ ਅਸੀਂ ਯੂਨੀਵਰਸਿਟੀ ਬੰਦ ਵੀ ਰੱਖੀ ਹੈ, ਪਰ ਕਦੇ ਇੱਥੇ ਪੁਲਿਸ ਇਸ ਤਰ੍ਹਾਂ ਨਹੀਂ ਆਈ ਹੈ। ਅੱਜ ਪੁਲਿਸ ਇਸ ਤਰ੍ਹਾਂ ਆਈ ਹੈ ਜਿਵੇਂ ਬਹੁਤ ਵੱਡੇ ਕ੍ਰਿਮੀਨਲ ਇੱਥੇ ਯੂਨੀਵਰਸਿਟੀ ਦੇ ਵਿੱਚ ਵੱਸਦੇ ਹੋਣ।
ਨਹੀਂ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਤੋਂ ਛੋਟਾ ਜਿਹਾ ਕਾਰਕੁਨ ਹੈ ਤੇ ਦੂਜੇ ਪਾਸੇ ਤੁਸੀਂ ਦੱਸਦੇ ਹੋ ਕਿ ਅੱਜ ਤੱਕ ਏਦਾਂ ਪੁਲਿਸ ਕਦੇ ਵੇਖੀ ਹੋਈ ਨਹੀਂ, ਤੇ ਫਿਰ ਕਿਹੜਾ ਲੀਡਰ ਕੌਣ ਹੈ ਇਹਦੀ ਸਪੋਰਟ ਕਰ ਰਿਹਾ ਜੀ?
ਹੂੰ ਕਦੇ ਦੇਖੀ ਨਹੀਂ ਹੈਗੀ। ਸਾਨੂੰ ਸਾਨੂੰ ਤਾਂ ਇਸ ਗੱਲ ਦੀ ਹੈਰਾਨਗੀ ਹੈ ਵੀ ਇੱਕ ਛੋਟੇ ਜਿਹੇ ਕਾਰਕੁਨ ਵਾਸਤੇ ਜੇ ਇੰਨਾ ਵੱਡਾ ਉਹ ਮਤਲਬ ਕਰ ਸਕਦੇ ਨੇ, ਇਹਦੇ ਪਿੱਛੇ ਕੁਝ ਉਹਨਾਂ ਦੇ ਹੋਰ ਵੀ ਮੰਤਵ ਹੋ ਸਕਦੇ ਨੇ ਵੀ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ ਇਲੈਕਸ਼ਨਾਂ ਤੋਂ ਪਹਿਲਾਂ ਅਸੀਂ ਡਰਾ ਲਈਏ, ਧਮਕਾ ਲਈਏ, ਕਿਉਂਕਿ ਹਰ ਚੀਜ਼ ਅੱਜ ਇਹਨਾਂ ਦੇ ਦਿਮਾਗ 'ਚ, ਭਗਵੰਤ ਸਿੰਘ ਮਾਨ ਦੇ ਤੇ ਆਮ ਆਦਮੀ ਪਾਰਟੀ ਦੇ ਦਿਮਾਗ 'ਚ ਇਹ ਗੱਲ ਬੈਠੀ ਹੈ ਵੀ ਹਰ ਮਸਲਾ ਅਸੀਂ ਪੁਲਿਸ ਨਾਲ ਹੱਲ ਕਰ ਸਕਦੇ।
ਲੋਕਲ ਬੰਦੇ ਹੀ ਮਦਦ ਕਰ ਰਹੇ ਹੋ, ਲੋਕਲ ਲੀਡਰਸ਼ਿਪ?
ਕਿ ਕੋਈ ਲੋਕਲ ਲੀਡਰਸ਼ਿਪ ਸਾਹਮਣੇ ਨਹੀਂ ਆਈ ਹੈਗੀ, ਉਹ ਐਡਮਿਨਿਸਟ੍ਰੇਸ਼ਨ ਰਾਹੀਂ ਹੀ ਸਾਰਾ ਕੁਝ ਉਹ ਜਿਹੜਾ ਕਰ ਰਿਹਾ, ਉੱਪਰੋਂ ਹੀ ਤਾਰ ਹਿੱਲਦੀ।
ਪ੍ਰਗਟ ਜੀ, ਕਿਵੇਂ ਦੇਖਦੇ ਹੋ? ਤੁਸੀਂ ਵੀ ਪਾਵਰ ਦੇ ਵਿੱਚ ਰਹੇ ਹੋ, ਸੱਤਾ ਤੁਸੀਂ ਵੀ ਹੰਢਾਈ ਹੈ, ਇਸ ਤਰੀਕੇ ਦੇ ਨਾਲ ਪਾਵਰ ਦੀ ਦੁਰਵਰਤੋਂ ਕੀ ਦਰਸਾਉਂਦੀ?
ਮੈਨੂੰ ਲੱਗਦਾ ਮਾਨਸਿਕਤਾ ਦੀ ਪ੍ਰੋਬਲਮ, ਕਿਉਂਕਿ ਜੇ ਇੰਨੀ
ਹੋ? ਕੀ ਇਹਨਾਂ ਨੇ ਤੁਹਾਨੂੰ ਦੱਸਿਆ, ਆਖਿਰ ਇਹਨਾਂ ਦੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਕਿਉਂ ਗਿਆ?
ਐਕਚੁਅਲੀ ਅਸਲੀ ਗੱਲ ਹੈ, ਉਹ ਜਿੱਦਾਂ ਕਹਿੰਦੇ ਹੁੰਦਾ ਨਾ, ਮੂਰਖਾਂ ਦੇ ਸਿਰਾਂ ਤੇ ਸਿੰਗ ਨਹੀਂ ਹੁੰਦੇ, ਉਹ ਕੰਮਾਂ ਤੋਂ ਪਛਾਣੇ ਜਾਂਦੇ ਆ। ਅਸਲੀ ਬਹੁਤ ਛੋਟੀ ਜੀ ਗੱਲ ਸੀਗੀ, ਪਾਰਕਿੰਗ ਦੇ ਵਿੱਚ ਇੱਕ ਛੋਟਾ ਜਿਹਾ ਝਗੜਾ ਹੋਇਆ ਔਰ ਪ੍ਰਧਾਨ ਸਾਹਿਬ ਨੇ, ਵਾਲੀਆ ਸਾਹਿਬ ਨੇ ਉਹ ਸੋਲਵ ਵੀ ਕਰਵਾ ਦਿੱਤਾ।
ਅੱਛਾ,
ਲੇਕਿਨ ਉਹਦੇ ਤੋਂ ਬਾਅਦ EMPLOYEE ਦੀ ਸਸਪੈਂਸ਼ਨ ਔਰ ਯੂਨੀਅਨ ਨੂੰ ਟਾਈਮ ਨਾ ਦੇਣਾ, ਮੈਨੂੰ ਲੱਗਦਾ ਹੈ ਇੱਕ ਕਿਸਮ ਦਾ ਇਹਨਾਂ ਮੂਰਖਾਂ ਨੇ ਇਕੱਠੇ ਹੋ ਕੇ, ਉਹਦੇ ਵਿੱਚ ਵਾਈਸ ਚਾਂਸਲਰ ਪੀਏਯੂ ਦਾ, ਇਹਨਾਂ ਦਾ ਜਿਹੜਾ ਕੋਈ ਰਿਸ਼ੀਪਾਲ ਸਿੰਘ ਆਈਏਐਸ ਆਫੀਸਰ ਹੈ ਜਿਹੜਾ ਰਜਿਸਟਰਾਰ ਹੈ, ਔਰ ਇਹ ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ, ਇਹਨਾਂ ਨੇ ਬੇਸਿਕਲੀ ਇਹਨੂੰ ਇੰਨਾ ਕੁ ਫਲੇਅਰ ਅਪ ਕਰ ਦਿੱਤਾ। ਅੱਛਾ, EMPLOYEES ਦਾ ਰੋਸ ਹੈਗਾ, ਤੁਸੀਂ ਗੱਲ ਸੁਣ ਲਓ, ਪਰ ਬਦਕਿਸਮਤੀ ਇਹ ਆ ਕਿ ਉਹਨੂੰ ਇੰਨਾ ਕੁ ਫਲੇਅਰ ਅਪ ਕੀਤਾ ਵੀ ਯੂਨੀਅਨ ਦੇ ਸਾਰੇ ਜਿਹੜੇ ਲੀਡਰ ਆ ਸਵੇਰੇ ਚਾਰ ਪੰਜ ਵਜੇ ਤੜਕੇ ਚੱਕੇ ਗਏ।
ਬਿਲਕੁਲ ਚੱਕੇ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਹੜੀ ਮਾਨਸਿਕਤਾ ਦਾ ਪ੍ਰਤੀਕ ਹੈ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਹੁੰਦਾ ਕਿ ਇਹਨੂੰ ਪੁਲਿਸ ਸਟੇਟ ਨਾ ਬਣਾਈਏ ਆਪਾਂ, ਕਿਉਂਕਿ ਚਾਹੇ ਧਰਨਾ ਕਿਸੇ ਤਰ੍ਹਾਂ ਦਾ ਵੀ ਹੋਵੇ। ਅੱਛਾ, ਇਹ ਤਾਂ ਬੇਸਿਕਲੀ ਬਹੁਤ ਛੋਟੀ ਗੱਲ ਤੋਂ, ਚਾਹੇ ਉਹ ਟੀਚਰਸ ਦੀ ਗੱਲ ਹੋਵੇ, ਚਾਹੇ ਉਹ ਜਿਹੜਾ ਸਾਡੀ ਕਿਸਾਨੀ ਦੀ ਗੱਲ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਵੀ ਗੱਲ ਹੋਵੇ, ਤੇ ਇਹਨਾਂ ਦੇ ਵਿੱਚ ਰੂਹ ਪਤਾ ਨਹੀਂ ਮੈਨੂੰ ਲੱਗਦਾ ਕਿਹੜੀ ਆਈ ਆ, ਇਹਨਾਂ ਨੂੰ ਗਲਤਫਹਿਮੀ ਪਤਾ ਨਹੀਂ ਕਿਹੜੀ ਹੋਈ ਆ, ਕਿਉਂਕਿ ਅਸਲੀ ਗੱਲ ਹੈ ਭਗਵੰਤ ਮਾਨ ਦੇ ਵਿਚਾਰੇ ਦੇ ਪੱਲੇ ਨਹੀਂ ਹੈ। ਮੈਨੂੰ ਤਰਸ ਵੀ ਆਉਂਦਾ ਉਸ ਗੱਲ ਦਾ, ਕਿਉਂਕਿ ਇਹਨਾਂ ਦੇ ਜਿਹੜੇ ਡਿਸੀਜਨ ਹੁੰਦੇ ਆ ਉਹ ਬੇਸਿਕਲੀ ਦਿੱਲੀ ਵਾਲੇ ਲੈਂਦੇ ਆ, ਤੇ ਉਹਨਾਂ ਨੂੰ ਪੰਜਾਬ ਦੀ ਸਾਈਕੀ ਦਾ ਨਹੀਂ ਪਤਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਆ ਜਦੋਂ ਮੁਗਲ ਆਏ ਸੀ ਪੰਜਾਬ ਤਾਂ ਵੀ ਇਦਾਂ ਦਾ ਨਹੀਂ ਸੀ, ਜਦੋਂ ਕਿਤੇ ਗੋਰੇ ਆਏ ਸੀ ਪੰਜਾਬ ਤਾਂ ਵੀ ਇਦਾਂ ਦਾ ਨਹੀਂ ਸੀ, ਮੰਗੋਲੀਅਨ ਆਏ ਸੀ ਪੰਜਾਬ ਤਾਂ ਵੀ ਇਦਾਂ ਦਾ ਨਹੀਂ ਸੀ, ਪੂਰੀ ਹਿੰਦੁਸਤਾਨ ਦੇ ਉੱਤੇ ਕਾਂਗਰਸ ਦਾ ਰਾਜ ਸੀ, ਪੰਜਾਬ ਤੇ ਨਹੀਂ ਸੀਗਾ।
ਬਿਲਕੁਲ ਬਿਲਕੁਲ।
ਹੁਣ ਪੂਰਾ ਬੀਜੇਪੀ ਦਾ ਗਲਬਾ ਹੈਗਾ, ਪੰਜਾਬ ਨਹੀਂ ਹੈਗਾ।
ਹੂੰ ਹੂੰ
ਸੋ ਇਸ ਕਰਕੇ ਸਾਡੀ ਸਾਈਕੀ ਨੂੰ ਸਮਝ ਕੇ ਇਹਨਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੈ। ਇਹਨਾਂ ਨੂੰ ਪਿਆਰ ਨਾਲ ਜੋ ਮਰਜ਼ੀ ਕਰਾ ਲਓ।
ਪਾਰਕਿੰਗ ਦੇ ਮਸਲੇ ਨੂੰ ਲੈ ਕੇ ਪ੍ਰਸ਼ਾਸਨ ਇੰਨਾ ਪੱਬਾਂ ਭਾਰ ਕਿਉਂ ਹੋਇਆ ਫਿਰਦਾ ਸੀਗਾ? ਛਾਉਣੀ ਦੇ ਵਿੱਚ ਤਬਦੀਲ ਕਰਤਾ, ਗ੍ਰਿਫਤਾਰੀਆਂ ਹੋਈਆਂ, ਕੀ ਜਿਹਦੇ ਨਾਲ ਰੌਲਾ ਪਿਆ ਕਹਿੰਦੇ ਕਿ ਉਹ ਆਮ ਆਦਮੀ ਪਾਰਟੀ ਦਾ ਬੰਦਾ ਸੀ।
ਉਹ ਆਮ ਆਦਮੀ ਪਾਰਟੀ ਦਾ ਬੰਦਾ ਸੀ, ਉਹ ਆਪਣੀ ਪਾਵਰ ਦਿਖਾਉਣ ਲੱਗ ਪਿਆ। ਤੇ ਉਹ
ਅੱਛਾ, ਸਿਰਫ ਇੱਕ ਪਾਰਕਿੰਗ ਦੇ ਤੇ ਮਸਲੇ ਵਾਸਤੇ ਤੇ ਇੱਕ ਆਪਣੇ ਬੰਦੇ ਵਾਸਤੇ ਇੰਨੀ ਪੁਲਿਸ ਲਾਤੀ।
ਮੈਨੂੰ ਲੱਗਦਾ ਇਹ ਐਨਰਜੀ ਵੇਸਟ ਕਰਨ ਵਾਲੀ ਗੱਲ ਹੈ, ਕਿਉਂਕਿ ਜਿਹੜੀ ਇਹ ਪੀ ਏ ਯੂ ਯੂਨੀਵਰਸਿਟੀ ਇਹ ਮੈਨੂੰ ਲੱਗਦਾ ਪੰਜਾਬ ਦੀ ਲਾਈਫ ਲਾਈਨ ਹੈ।
ਬਿਲਕੁਲ।
ਉਹ ਇਸ ਕਰਕੇ ਆ ਕਿਉਂਕਿ ਇੱਥੇ ਸਾਇੰਟਿਸਟ ਚਾਹੀਦੇ ਆ, ਇੱਥੇ ਐਗਰੀਕਲਚਰ ਦੇ ਉੱਤੇ ਰਿਸਰਚ ਦੀ ਜ਼ਰੂਰਤ ਹੈਗੀ ਆ। ਮੈਂ ਪਿਛਲੇ ਸਮੇਂ ਵੀ ਇਹ ਗੱਲ ਕਹੀ ਸੀ ਵੀ ਪਚਵੰਜਾ ਪਰਸੈਂਟ ਤਾਂ ਸਾਡੇ ਕੋਲ ਟੀਚਿੰਗ ਸਟਾਫ ਜਾਂ ਸਾਇੰਟਿਸਟ ਹੈ ਨਹੀਂਗੇ, ਪੈਂਹਠ ਪਰਸੈਂਟ ਸਾਡੇ ਕੋਲ ਬਾਕੀ ਸਟਾਫ ਹੈ ਨਹੀਂਗਾ। ਉਧਰ ਨੂੰ ਧਿਆਨ ਦੇਣ ਦੀ ਬਜਾਏ ਅਸਲੀ ਗੱਲ ਹੈ ਪੋਲੀਟੀਕਲ ਅਖਾੜਾ ਬਣਾ ਦਿੱਤਾ। ਮੈਂ ਕਹਿੰਦਾ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਪਿਛਲੇ ਸਮਿਆਂ 'ਚ ਅਲਾਉ ਨਹੀਂ ਕੀਤਾ ਗਿਆ, ਹੁਣ ਵੀ ਨਹੀਂ ਕਰਨਾ ਚਾਹੀਦਾ। ਇੰਪਲਾਈਜ਼ ਨੂੰ ਖੜੇ ਹੋਣਾ ਚਾਹੀਦਾ, ਇੰਪਲਾਈਜ਼ ਯੂਨੀਅਨ ਨੂੰ ਖੜੇ ਹੋਣਾ ਚਾਹੀਦਾ, ਤਾਂ ਕਿ ਬਈ ਅਸੀਂ ਕਮ ਸੇ ਕਮ ਕੁਝ ਚੀਜ਼ਾਂ ਇਹੋ ਜਿਹੀਆਂ ਤਾਂ ਬਚਾ ਲਈਏ।
ਬਿਲਕੁਲ।
ਕਿਉਂਕਿ।